ਸਾਥੀਓ, ਤੁਸੀਂ ਇਹ ਦੇਖੋ ਕਿ ਜਿਹੜਾ ਭਗਵੰਤ ਮਾਨ ਜਦੋਂ ਸੱਤਾ ਵਿੱਚ ਨਹੀਂ ਸੀ, ਉਦੋਂ ਇਹ ਆਪਾਂ ਨੂੰ ਸਾਰਿਆਂ ਨੂੰ ਗੁੰਮਰਾਹ ਕਰਨ ਦੇ ਲਈ ਵੱਡੇ ਵੱਡੇ ਭਾਸ਼ਣ ਦਿੰਦਾ ਸੀ ਕਿ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਕਿਸੇ ਦੇ ਘਰ ਜਾਣ ਦੀ ਲੋੜ ਨਹੀਂ ਪਊਗੀ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪਊਗੀ, ਤਾਂ ਵੋਟਾਂ ਤੁਸੀਂ ਆਪਣੇ ਆਪ ਹੀ ਜਿਹੜੀਆਂ ਉਹ ਝਾੜੂ ਤੇ ਮੋਹਰ ਲਗਾ ਕੇ ਜਿਹੜੀ ਉਹ ਪਾਓਗੇ। ਤਾਂ ਆਹ ਦੇਖ ਲਓ, ਲੁਧਿਆਣੇ ਦੇ ਵਿੱਚ ਸਾਰੇ ਪੰਜਾਬ ਦੀ ਲੀਡਰਸ਼ਿਪ, ਕੱਲੇ ਮੰਤਰੀ ਨਹੀਂ, A to Z MLA 92 ਦੇ 92 ਜਿਹੜੇ ਹੈਗੇ, ਉਹਨਾਂ ਨੇ ਆਪਦੇ ਇੱਥੇ ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਇੱਟ ਚੋਟੀ ਦਾ ਜਿਹੜਾ ਜ਼ੋਰ ਲਗਾ ਰੱਖਿਆ ਹੈ ਕਿ ਅਸੀਂ ਜਿਹੜੀਆਂ ਇੱਥੋਂ ਇਲੈਕਸ਼ਨ ਜਿਹੜਾ ਉਹ ਜਿੱਤਣਾ ਹੈ। ਇਹ ਇੱਥੋਂ ਪਤਾ ਚੱਲਦਾ ਹੈ ਕਿ ਪੰਜਾਬ ਸਰਕਾਰ ਦੀ, ਸੀਐਮ ਦੀ ਨਾਕਾਮੀ ਦਾ, ਕਿ ਜੇਕਰ ਇਹਨਾਂ ਨੇ ਇੱਥੇ ਕੋਈ ਕੰਮ ਕਰਿਆ ਹੁੰਦਾ ਤਾਂ ਇਹਨਾਂ ਨੂੰ ਇਹ ਚੀਜ਼ਾਂ ਦੀ, ਇਹ ਐਮਐਲਏ ਦੀ, ਮੰਤਰੀਆਂ ਨੂੰ ਇੱਥੇ ਬੁਲਾਉਣ ਦੀ ਲੋੜ ਨਾ ਪੈਂਦੀ। ਤਾਂ ਦੇਖੋ, ਬੜੀ ਵੱਡੀ ਗੱਲ ਹੈ ਕਿ ਜਿਹੜਾ ਸੀਐਮ ਕਹਿੰਦਾ ਸੀਗਾ ਕਿ ਕੈਪਟਨ ਜਿਹੜਾ ਕਿਸੇ ਨਾਲ ਮੀਟਿੰਗ ਨਹੀਂ ਕਰਦਾ, ਉਹ ਹੈਲੀਕਾਪਟਰ ਰਾਹੀਂ ਉੱਪਰ ਦੀ ਨਿਕਲ ਜਾਂਦਾ ਹੈ, ਤਾਂ ਉਹੀ ਸੀਐਮ ਅੱਜ ਦੇਖੋ ਕਿਸੇ ਵੀ ਜਥੇਬੰਦੀ ਦੇ ਨਾਲ ਜਿਹੜਾ ਪਹਿਲੀ ਗੱਲ ਤਾਂ ਮੀਟਿੰਗ ਨਹੀਂ ਕਰਦਾ, ਦੂਜੀ ਗੱਲ ਜੇ ਮੀਟਿੰਗ ਕਰਦਾ ਹੈ ਤਾਂ ਮੀਟਿੰਗਾਂ ਦੇ ਵਿੱਚ ਜਿਹੜਾ ਉਹ ਰੁੱਸ ਕੇ ਭੱਜ ਜਾਂਦਾ ਹੈ। ਤਾਂ ਇੱਥੋਂ ਪਤਾ ਚੱਲਦਾ ਹੈ ਕਿ ਇਹ ਸੀਐਮ ਕਿੰਨਾ ਕੁ ਕਾਮਯਾਬ ਹੈ। ਜੇ ਤੁਸੀਂ ਸੀਐਮ ਬਣਨ ਦੇ ਕਾਬਲ ਸੀਗੇ, ਅਸੀਂ ਤੁਹਾਨੂੰ ਵੋਟਾਂ ਪਾਈਆਂ ਵੀ ਸਾਡੇ ਲਈ ਸ਼ਾਇਦ ਕੁਝ ਚੰਗਾ ਲੈ ਕੇ ਆਊਗਾ। ਮੈਨੂੰ ਲੱਗਦਾ ਹੈ ਕਿ ਅਸੀਂ ਇੱਥੇ ਸੁਝਾਅ ਦੇ ਕੇ ਜਾਂਦੇ ਹਾਂ ਸੀਐਮ ਸਾਹਿਬ ਨੂੰ ਕਿ ਤੁਹਾਡੇ ਲਈ ਕਮੇਟੀ ਜਿਹੜੀ ਹੈ ਉਹੀ ਫਾਇਦਾ ਹੈ, ਤੇ ਤੁਸੀਂ ਦੁਬਾਰਾ ਜਿਹੜੀ ਹੈ ਲੀਡਰੀ ਛੱਡ ਕੇ, ਪੋਲੀਟੀਕਲ ਛੱਡ ਕੇ ਆਪਦੀ ਕਮੇਟੀ ਜਿਹੜੀ ਹੈ ਪੰਡਾਂ ਵਾਲੀ ਹੋਈ ਹੈ ਸ਼ੁਰੂ ਕਰ ਦਿਓ। ਤੁਸੀਂ ਪਬਲਿਕ ਵਾਸਤੇ ਜਿਹੜਾ ਹੈ ਕੋਈ ਵੀ ਕੰਮ ਜਿਹੜਾ ਉਹ ਨਹੀਂ ਕਰ ਸਕਦੇ। ਇਹ ਬਹੁਤ ਨਿਰਾਸ਼ਾ ਵਾਲੀ ਗੱਲ ਹੈ। ਤਾਂ ਦੂਜੀ ਗੱਲ ਸਾਥੀਓ ਤੁਹਾਨੂੰ ਦੱਸੀਏ ਕਿ ਇੱਕ ਸਰਕਾਰ ਜਿਹੜੀ ਭਰਤੀਆਂ ਕਰਕੇ ਤਾਂ ਦੂਜੇ ਪਾਸੇ, ਇੱਕ ਪਾਸੇ ਪੈਪ ਦੇ ਵਿੱਚੋਂ ਆਪਾਂ ਪਾਣੀ ਪਾਈ ਜਾਂਦੇ, ਦੂਜੇ ਪਾਸੇ ਕੱਢੀ ਜਾਂਦੇ ਹਾਂ। ਇਹ ਗੱਲ ਉਹਨਾਂ ਦੀ ਲੁਧਿਆਣੇ ਦੇ ਵਿੱਚ ਇਹਨਾਂ ਨੇ ਵੱਡੇ ਵੱਡੇ ਪ੍ਰੋਗਰਾਮ ਕਰਕੇ ਕਿ ਅਸੀਂ ਜੁਆਇਨਿੰਗ ਲੈਟਰ ਜਿਹੜੇ ਦੇ ਦਿੱਤੇ ਆ, ਦੂਸਰੇ ਪਾਸੇ ਅਧਿਆਪਕਾਂ ਨੂੰ ਜਿਹੜਾ ਬਾਹਰ ਦਾ ਰਸਤਾ ਸਕੂਲਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਬੜੀ ਤਰਾਸਦੀ ਵਾਲੀ ਗੱਲ ਹੈ ਕਿ ਇੱਕ ਅਧਿਆਪਕ ਨੂੰ ਸਕੂਲਾਂ ਦੇ ਵਿੱਚ ਪਿਆਰ ਹੈ, ਉਹ ਸਕੂਲਾਂ ਦੇ ਵਿੱਚ ਆਪਦੀ ਅਟੈਂਡੈਂਸ ਲਗਾ ਰਿਹਾ ਹੈ, ਬੱਚਿਆਂ ਨਾਲ ਪਿਆਰ ਹੈ, ਸਕੂਲ ਦੇ ਨਾਲ ਪਿਆਰ ਹੈ। ਅੱਜ ਜਦੋਂ ਉਹਨਾਂ ਨੂੰ ਨੋਟਿਸ ਜਿਹੜੇ ਜਾਰੀ ਹੋਏ ਤਾਂ ਉਹ ਦਿਨ ਰਾਤ ਜਿਹੜਾ ਉਹਨਾਂ ਨੂੰ ਚੈਨ ਨਹੀਂ ਆਉਂਦਾ। ਬੜੀ ਗੰਭੀਰਤਾ ਵਾਲੀ ਗੱਲ ਹੈ ਤੇ ਬੜੀ ਵੱਡੀ ਸਮੱਸਿਆ ਹੈ ਕਿ ਜਿਹੜੀ ਇਹ ਸਰਕਾਰ ਨੂੰ ਜਿਹੜਾ ਹੈ ਉਹ ਪੂਰਾ ਕਰਨਾ, ਜਿਹੜਾ ਸਮੱਸਿਆ ਦਾ ਹੱਲ ਕਰਨਾ ਜਿਹੜਾ ਉਹ ਬਣੂਗਾ। ਸਾਥੀਓ, ਇਸ ਧਰਨਾ ਲਾਉਣ ਦਾ ਮਕਸਦ ਕੱਲਾ ਬਦਲੀਆਂ, ਰੀਕਾਸਟ ਤੇ ਹੋਰ ਮੁੱਦਿਆਂ ਦਾ ਵੀ ਨਹੀਂਗਾ। ਇਹ ਆਪਣੀ ਸੋਚ ਨੂੰ ਬਦਲਣ ਦਾ ਵੀ ਇੱਕ ਧਰਨਾ ਹੈ। ਆਪਾਂ ਨੂੰ ਇੱਥੇ ਆਪਣੀ ਸੋਚ, ਆਪਣੀ ਸਮਝ ਨੂੰ ਬਣਾਉਣਾ ਪਊਗਾ। ਇਸ ਸਿਸਟਮ ਨੂੰ ਬਦਲਣ ਦੇ ਲਈ ਇਕੱਤਰ ਹੋਣਾ ਪਊਗਾ। ਜਥੇਬੰਦੀਆਂ ਜੇਕਰ ਕੱਲੀ 6635, ਕੱਲੀ 4161, ਚਾਹੇ ਉਹ ਡੀਟੀਐਫ ਦੇ ਵਿੱਚ ਕੋਈ ਜਥੇਬੰਦੀਆਂ ਨੇ ਇਕੱਠੇ ਹੋਣ ਦੀ ਜ਼ਰੂਰਤ ਕਿਉਂ ਪਈ? ਇਸ ਕਰਕੇ ਜੇਕਰ ਸਾਥੀਓ ਇੱਕ ਉਂਗਲੀ ਹੈ ਤਾਂ ਉਸ ਨੂੰ ਤੋੜ ਦਿੱਤਾ ਜਾਊਗਾ। ਜੇਕਰ ਇਕੱਠਾ ਝੁੰਡ ਬਣਾਓਗੇ ਤਾਂ ਇਸ ਸਰਕਾਰ ਦੀਆਂ ਜਿਹੜੀਆਂ ਨਾਸਾਂ ਤੁਸੀਂ ਤੋੜ ਸਕਦੇ ਹੋ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ, ਆਪਦੀ ਸਮਝ, ਆਪਦੀ ਸੋਚ ਨੂੰ ਅੱਗੇ ਲੈ ਕੇ ਜਾਓ। ਜੇਕਰ ਡਿਸਿਪਲਿਨ ਦੇ ਵਿੱਚ ਇੱਕ ਇਕੱਤਰ ਹੋ ਕੇ ਆਪਾਂ ਲੜਾਂਗੇ ਤਾਂ ਇਹ ਸਰਕਾਰ ਨੂੰ ਆਪਾਂ ਡੇਗ ਲਾਂਗੇ। ਇਸੇ ਤਰੀਕੇ ਦੇ ਨਾਲ ਆਪਾਂ ਲੜਦੇ ਰਹਾਂਗੇ ਸਾਰੇ ਸਾਥੀਆਂ ਦੇ ਏਕੇ ਦੇ ਨਾਲ, ਤੇ ਜਿੱਤ ਵੀ ਜਿਹੜੀ ਮਿਲੂਗੀ ਤੁਹਾਡੇ ਸਾਹਮਣੇ। ਆਪਾਂ ਨੂੰ ਮੀਟਿੰਗ ਜਿਹੜੀ ਮਿਲੀ ਹੈ 18 ਤਰੀਕ ਦੀ ਸੀਐਮ ਸਾਹਿਬ ਦੇ ਨਾਲ, ਦੂਸਰੀ ਜਿਹੜੀ 13 ਤਰੀਕ ਦੀ ਸਿੱਖਿਆ ਸਕੱਤਰ ਦੇ ਨਾਲ ਮੀਟਿੰਗ ਮਿਲੀ ਹੈ, ਜਿਹੜਾ ਬਦਲੀਆਂ ਦੇ ਪੋਰਟਲ ਦੇ ਕਰਕੇ, ਥੋੜ੍ਹੀਆਂ ਜਿਹੀਆਂ ਹੋਰ ਵੀ ਸਮੱਸਿਆ ਦੇ ਕਰਕੇ, ਤਾਂ ਅਸੀਂ ਇੱਥੇ ਚੇਤਾਵਨੀ ਦੇ ਕੇ ਜਾਂਦੇ ਹਾਂ ਕਿ ਤੁਸੀਂ ਇਹ ਗੱਲ ਪ੍ਰਸ਼ਾਸਨ ਭੁੱਲ ਜਾਵੇ ਕਿ ਮੀਟਿੰਗ ਦਾ ਪੱਤਰ ਦੇ ਕੇ ਕਿ ਅਸੀਂ ਉੱਥੇ ਮੀਟਿੰਗ ਜਿਹੜੀ ਹੈ ਕਿ ਅਸੀਂ ਕਨਫਰਮ ਨਹੀਂ ਕਰਦੇ ਜਾਂ ਅਸੀਂ ਮੀਟਿੰਗ ਨਹੀਂ ਕਰਾਉਂਦੇ। ਇਹ ਫਿਰ ਥੱਲੜੀਆਂ ਸੜਕਾਂ ਵੀ ਜਾਮ ਹੋਣਗੀਆਂ, ਉਤਲੀਆਂ ਪੁਲ ਵੀ ਜਿਹੜੇ ਉਹ ਜਾਮ ਹੋਣਗੇ। ਇਹ ਭਲੀ ਭਾਂਤ ਜਾਣਦੇ ਆ ਕਿ ਜਿਹੜੇ ਧਰਨੇ ਲਾਉਣੇ, ਕੇਡਰ ਨੂੰ ਘਰੋਂ ਬੁਲਾਉਣਾ, ਇੰਨਾ ਟਾਈਮ ਕੱਢ ਕੇ ਆਉਣਾ, ਉਹ ਆਪਦੀ ਜਾਨ ਵੀ ਜੋਖਮ ਦੇ ਵਿੱਚ ਪਾ ਸਕਦੇ ਨੇ। ਅੱਜ ਦਾ ਇੱਥੇ ਜਿਹੜੀ ਬਹਿਸਬਾਜ਼ੀ ਹੋਈ ਸੀ, ਅਸੀਂ ਸਿਰਫ ਇਸੇ ਕਰਕੇ ਰੋਕੇ ਸੀਗੇ ਕਿ ਸਾਡੇ ਨਾਲ ਸਾਡੇ ਸੀਨੀਅਰ, ਸਾਡੇ ਆਗੂ ਜਿਹੜੇ ਉਹ ਖੜੇ ਆ, ਸਾਨੂੰ ਉਹਨਾਂ ਦੀ ਸੋਚ, ਸਾਨੂੰ ਸਮਝ ਜਿਹੜੀ ਉਹ ਲੈਣੀ ਚਾਹੀਦੀ ਹੈ, ਨਹੀਂ ਤਾਂ ਬੈਰੀਕੇਡ ਇਹ ਸਾਰੇ ਜਿਹੜੇ ਉਹ ਪਾਸੇ ਹੋਣੇ ਸੀਗੇ। ਅਸੀਂ ਸਾਰੇ ਜਥੇਬੰਦੀਆਂ ਦੇ ਆਗੂ, ਸਾਡੇ ਵਿਕਰਮ ਦੇਵ ਡੀਟੀਐਫ ਫਰੰਟ ਦੇ ਜਿਹੜੇ ਪ੍ਰਧਾਨ ਹੈ, ਬਾਕੀ ਜਿਹੜੇ ਆਗੂ ਸਾਹਿਬਾਨ, ਸਾਰੇ ਕੇਡਰ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰਿਆਂ ਦਾ ਇਕੱਤਰ ਹੋ ਕੇ ਚੱਲਣਾ ਆਪਣਾ ਬਣਦਾ ਹੈ। ਅਗਲਾ ਪ੍ਰੋਗਰਾਮ ਜਿਹੜਾ, ਜੇਕਰ ਆਪਣੇ ਨਾਲ ਬੈਠ ਕੇ ਆਪਣੀਆਂ ਸਮੱਸਿਆਵਾਂ ਜਿਹੜੇ ਹੱਲ ਨਹੀਂ ਹੁੰਦੀਆਂ, ਤਾਂ ਤੁਹਾਡੇ ਤੱਕ ਮੈਸੇਜ ਪਹੁੰਚਾਇਆ ਜਾਊਗਾ। ਸਾਰੇ ਸਾਥੀ ਰਲ ਮਿਲ ਕੇ ਸਾਥ ਦਿਓ, ਤਾਂ ਜੋ ਆਪਾਂ ਸਰਕਾਰ ਨੂੰ ਜਿਹੜੀ ਹੈਗੀ ਹੈ ਇਹ ਦੇਖ ਸਕੀਏ ਤਾਂ ਆਪਣੀ ਜਿੱਤ ਪ੍ਰਾਪਤ ਕਰ ਸਕੀਏ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਇੱਕ ਦੋ ਨਾਅਰੇ ਲਾਵਾਂਗੇ ਦੁਬਾਰਾ, ਜਿਹੜੇ ਇਹਨਾਂ ਦੇ ਕੋਠੀ ਤੱਕ ਜਿਹੜੀ ਆਪਣੀ ਆਵਾਜ਼ ਪਹੁੰਚ ਸਕੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੰਨਵਾਦ ਸਾਥੀਓ।